ਇਕੱਤੀ ਮਈ ਉੱਨੀ ਸੌ ਇਕਿਆਸੀ ਈਸਵੀ ਨੂੰ ਸਿੱਖ ਸਟੂਡੈਂਟ ਫਾਊਂਡੇਸ਼ਨ ਅਤੇ ਦਲ ਖਾਲਸਾ ਨੇ ਮਿਲ ਕੇ ਸ਼੍ਰੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਵਾਸਤੇ ਇੱਕ ਬਹੁਤ ਵੱਡਾ ਜਲੂਸ ਕੱਢਿਆ ਸੀਗਾ। ਇਸ ਜਲੂਸ ਵਿੱਚ ਕਿੰਨੀ ਗਿਣਤੀ ਹੋਈ ਸਿੱਖਾਂ ਦੀ, ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਫਤਿਹ ਸਾਂਝੀ ਕਰ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਕਿਸੇ ਵੀ ਧਰਮ ਦੇ ਨਾਲ ਨਫ਼ਰਤ ਕਰਨੀ ਨਹੀਂ ਸਿਖਾਉਂਦਾ। ਸਿੱਖ ਧਰਮ ਸਾਰਿਆਂ ਦੇ ਸਾਰਿਆਂ ਦੇ ਧਰਮਾਂ ਦਾ ਸਤਿਕਾਰ ਕਰਦਾ ਹੈ। ਸਾਰੇ ਗੁਰੂ, ਪੀਰ, ਔਲੀਏ, ਦੇਵੀ ਦੇਵਤੇ ਸਾਡੇ ਲਈ ਸਨਮਾਨਯੋਗ ਹੈ। ਅਸੀਂ ਕਿਸੇ ਨੂੰ ਮਾੜਾ ਨਹੀਂ ਆਖਦੇ, ਕਿਉਂਕਿ ਸਾਡੇ ਘਰ ਦੇ ਵਿੱਚੋਂ ਆਵਾਜ਼ ਆਈ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਾਬਾ ਸ਼ੇਖ ਫਰੀਦ ਵਰਗੇ ਮੁਸਲਮਾਨ ਵੀ ਬੈਠੇ ਹੈ, ਭਗਤ ਨਾਮਦੇਵ ਵਰਗੇ ਹਿੰਦੂ ਬ੍ਰਾਹਮਣ ਵੀ ਬੈਠੇ ਹੈ। ਸਾਡਾ ਧਰਮ, ਜਾਂ ਮੈਂ ਕਹਿ ਲਵਾਂ ਕਿ ਦੁਨੀਆ ਦੇ ਵਿੱਚ ਕੋਈ ਵੀ ਧਰਮ ਕਿਸੇ ਨੂੰ ਨਫ਼ਰਤ ਨਹੀਂ ਸਿਖਾਉਂਦਾ, ਇੱਕ ਪਿਆਰ ਦਾ ਹੀ ਸੰਕੇਤ ਦਿੰਦਾ ਆ, ਉਪਦੇਸ਼ ਦਿੰਦੇ ਆ। ਸਾਰੇ ਧਰਮ ਪਿਆਰ ਕਰਨਾ ਹੀ ਸਿਖਾਉਂਦੇ ਆ, ਨਫ਼ਰਤ ਕੋਈ ਵੀ ਧਰਮ ਕਰਨੀ ਨਹੀਂ ਸਿਖਾਉਂਦਾ। ਗੱਲ ਇਹ ਬਣੀ ਕਿ ਸਿੱਖਾਂ ਨੇ ਬਾਰ-ਬਾਰ ਸਰਕਾਰ ਨੂੰ ਕਿਹਾ ਕਿ ਸ਼੍ਰੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਤੁਸੀਂ ਦਰਜਾ ਦੇਵੋ, ਤਾਂ ਸਰਕਾਰ ਸੁਣ ਕੇ ਅਣਸੁਣਿਆ ਕਰ ਦਿੰਦੀ ਸੀਗੀ। ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦੇ ਲਈ ਸਿੱਖ ਸਟੂਡੈਂਟ ਫਾਊਂਡੇਸ਼ਨ ਅਤੇ ਦਲ ਖਾਲਸਾ ਨੇ ਮਿਲ ਕੇ ਇਕੱਤੀ ਮਈ ਉੱਨੀ ਸੌ ਇਕਿਆਸੀ ਵਾਲਾ ਦਿਨ ਚੁਣਿਆ ਕਿ ਆਪਾਂ ਅੱਜ ਦੇ ਦਿਨ ਇੱਕ ਵੱਡਾ ਜਲੂਸ ਕੱਢਾਂਗੇ, ਜਿਸ ਜਲੂਸ ਦੇ ਵਿੱਚ ਅਸੀਂ ਸ਼ਾਂਤਮਈ ਰਹਿ ਕੇ ਸਿਰਫ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਆ ਕਿ ਸ਼੍ਰੀ ਅੰਮ੍ਰਿਤਸਰ ਸ਼ਹਿਰ ਨੂੰ ਤੁਸੀਂ ਭਾਈ ਪਵਿੱਤਰ ਸ਼ਹਿਰ ਦਾ ਦਰਜਾ ਦੇਵੋ। ਪਰ ਕੁਝ ਵਿਰੋਧੀਆਂ ਨੂੰ ਇਹ ਗੱਲ ਜਚੀ ਨਹੀਂ। ਸਿੱਖਾਂ ਨੇ ਇਕੱਤੀ ਮਈ ਦਾ ਦਿਨ ਰੱਖਿਆ, ਪਰ ਸਿੱਖਾਂ ਦੇ ਵਿਰੋਧੀਆਂ ਨੇ ਉਨੱਤੀ ਮਈ ਦਾ ਦਿਨ ਰੱਖਿਆ, ਜਿਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਇਹ ਨਹੀਂ ਹੋਣਾ ਚਾਹੀਦਾ। ਸਿੱਖਾਂ ਦਾ ਵਿਰੋਧ ਕੀਤਾ। ਜਦੋਂ ਉਹਨਾਂ ਨੇ ਉਨੱਤੀ ਮਈ ਨੂੰ ਇੱਕ ਜਲੂਸ ਕੱਢਿਆ ਤੇ ਉਸ ਜਲੂਸ ਦੇ ਵਿੱਚ ਨੇਜਿਆਂ ਦੇ ਉੱਤੇ ਬੀੜੀਆਂ ਦੀਆਂ ਡੱਬੀਆਂ ਟੰਗੀਆਂ ਹੋਈਆਂ ਸੀਗੀਆਂ, ਤਰਸ਼ੂਲ, ਕਿਰਪਾਨਾਂ, ਟਕੂਏ, ਹੋਰ ਪਤਾ ਨਹੀਂ ਹਥਿਆਰ ਲੈ ਕੇ ਉਹਨਾਂ ਨੇ ਇਹ ਜਲੂਸ ਕੱਢਿਆ ਕਿ ਸਿੱਖਾਂ ਨੂੰ ਚੜਾਇਆ ਗਿਆ।
ਗੁਰੂ ਕੇ ਸਿੱਖਾਂ ਦੇ ਉੱਤੇ ਇਸ ਜਲੂਸ ਦਾ ਬੜਾ ਅਸਰ ਹੋਇਆ ਕਿ ਜੇ ਸੋਚਣ ਵਾਲੀ ਗੱਲ ਸੀਗੀ ਕਿ ਜੇ ਸ਼੍ਰੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰਤਾ ਦਾ ਦਰਜਾ ਦਿੱਤਾ ਜਾਏਗਾ ਤੇ ਇੱਥੋਂ ਨਸ਼ਾ ਖਤਮ ਹੋ ਜਾਏਗਾ, ਨਸ਼ਾ ਖਤਮ ਹੋਏਗਾ ਤੇ ਸਾਰੀ ਦੁਨੀਆ ਦਾ ਭਲਾ ਭਲਾਈ ਹੈ, ਕਿਸੇ ਦਾ ਨੁਕਸਾਨ ਥੋੜ੍ਹੀ ਹੈ। ਪਰ ਆਪਣੀ ਆਪਣੀ ਸੋਚ। ਇਸ ਜਲੂਸ ਦਾ ਸਿੱਖਾਂ ਦੇ ਉੱਤੇ ਇੰਨਾ ਅਸਰ ਹੋਇਆ ਕਿ ਇਕੱਤੀ ਮਈ ਨੂੰ ਜਿਹੜਾ ਸਿੱਖਾਂ ਨੇ ਜਲੂਸ ਕੱਢਣਾ ਸੀ, ਉਹਦੀ ਸੋਚ ਇਹ ਸੀਗੀ ਸਿੱਖਾਂ ਦੀ ਕਿ ਇਸ ਜਲੂਸ ਦੇ ਵਿੱਚ ਸਿਰਫ ਇੱਕ ਹਜ਼ਾਰ ਬੰਦਾ ਹਾਜ਼ਰ ਹੋ ਸਕਦਾ ਆ। ਪਰ ਉਨੱਤੀ ਮਈ ਦੀ ਘਟਨਾ ਨੇ ਇੰਨਾ ਅਸਰ ਪਾਇਆ ਕਿ ਇੱਕ ਹਜ਼ਾਰ ਦੀ ਗਿਣਤੀ ਦੀ ਥਾਂ ਤੇ ਇਕੱਤੀ ਮਈ ਦੇ ਜਲੂਸ ਦੇ ਵਿੱਚ ਇੱਕ ਲੱਖ ਸਿੱਖਾਂ ਨੇ ਸ਼ਮੂਲੀਅਤ ਕੀਤੀ। ਇਹ ਸਿੱਖਾਂ ਦੀ ਏਕਤਾ ਦਾ ਸਬੂਤ ਸੀਗਾ। ਸਿੱਖ ਸ਼੍ਰੀ ਦਰਬਾਰ ਸਾਹਿਬ ਨੂੰ ਕਿੰਨਾ ਪਿਆਰ ਕਰਦੇ, ਇਹਦਾ ਸਬੂਤ ਸੀਗਾ। ਸ਼੍ਰੀ ਅੰਮ੍ਰਿਤਸਰ ਜੀ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੁੰਦੇ ਆ, ਇਸ ਗੱਲ ਦਾ ਸਬੂਤ ਸੀਗਾ। ਸੋ ਸਾਰੇ ਇਹ ਸਿੱਖਾਂ ਨੇ ਪ੍ਰਸ਼ਾਂਤਮਈ ਤਰੀਕੇ ਨਾਲ ਰਹਿ ਕੇ ਇੱਕ ਲੱਖ ਦੀ ਗਿਣਤੀ ਇਸ ਜਲੂਸ ਵਿੱਚ ਸ਼ਾਮਲ ਹੋਏ ਤੇ ਇਸ ਜਲੂਸ ਦੇ ਵਿੱਚ ਸਿੱਖਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਲੂਸ ਪੂਰਾ ਕੀਤਾ ਤੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਕਿ ਇਹ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਗੁਰੂ ਪੀਰਾਂ ਦੀ ਧਰਤੀ ਹੈ, ਇਸ ਧਰਤੀ ਨੂੰ ਪਵਿੱਤਰ ਧਰਤੀ ਦਾ ਤੁਸੀਂ ਐਲਾਨ ਕਰ ਦਿਓ, ਪਵਿੱਤਰ ਧਰਤੀ ਦਾ ਦਰਜਾ ਦੇ ਦਿਓ, ਇੱਥੇ ਨਸ਼ੇ ਤੁਸੀਂ ਖਤਮ ਕਰ ਦਿਓ। ਸੋ ਅੱਜ ਦੇ ਦਿਨ ਇਕੱਤੀ ਮਈ ਉੱਨੀ ਸੌ ਇਕਿਆਸੀ ਈਸਵੀ ਨੂੰ ਸਿੱਖ ਸਟੂਡੈਂਟ ਫਾਊਂਡੇਸ਼ਨ ਅਤੇ ਦਲ ਖਾਲਸਾ ਦੇ ਮੁਖੀਆਂ ਨੇ ਜਾਂ ਮੈਂਬਰਾਂ ਨੇ ਜਾਂ ਦੋਨੇ ਜਥੇਬੰਦੀਆਂ ਨੇ ਰਲ ਕੇ ਇਕੱਤੀ ਮਈ ਉੱਨੀ ਸੌ ਇਕਿਆਸੀ ਈਸਵੀ ਦੇ ਅੰਦਰ ਸ਼੍ਰੀ ਅੰਮ੍ਰਿਤਸਰ ਸ਼ਹਿਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਵਾਸਤੇ ਇੱਕ ਵੱਡਾ ਜਲੂਸ ਕੱਢਿਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।